ਸਾਊਥ ਸੁਪਰਸਟਾਰ ਦਰਸ਼ਨ ਇਨ੍ਹੀਂ ਦਿਨੀਂ ਜੇਲ੍ਹ ਦੀ ਹਵਾ ਜਿਹੜੀ ਹੈ ਉਹ ਖਾ ਰਹੇ ਨੇ। ਦੱਸ ਦਈਏ ਕਿ ਉਹਨਾਂ ਉੱਪਰ ਕਤਲ ਵਰਗੇ ਘਿਨੌਣੇ ਦੋਸ਼ ਜਿਹੜੇ ਨੇ ਉਹ ਲੱਗੇ ਨੇ। ਦਰਅਸਲ ਇਨ੍ਹੀਂ ਦਿਨੀਂ ਰੇਣੂਕਾ ਸਵਾਮੀ ਹੱਤਿਆ ਕਾਂਡ ਲਗਾਤਾਰ ਸੁਰਖੀਆਂ ਵਿੱਚ ਹੈ। ਇਸ ਕਤਲ ਰਹੱਸ ਨੂੰ ਲੈ ਕੇ ਆਏ ਦਿਨ ਹੀ ਨਵੇਂ ਖੁਲਾਸੇ ਜਿਹੜੇ ਨੇ ਉਹ ਹੋ ਰਹੇ ਨੇ। ਇਸ ਦੇ ਨਾਲ ਹੀ ਜੋ ਅਪਡੇਟ ਸਾਹਮਣੇ ਆਇਆ ਹੈ, ਉਸ ਨੂੰ ਪੜ੍ਹ ਕੇ ਤੁਹਾਡੀ ਵੀ ਰੂਹ ਜਿਹੜੀ ਹੈ ਉਹ ਕੰਬ ਜਾਵੇਗੀ। ਹਾਲ ਹੀ 'ਚ ਇਸ ਵਿੱਚ ਸਭ ਤੋਂ ਸ਼ਰਮਨਾਕ ਗੱਲ ਇਹ ਹੈ ਕਿ ਇਨਸਾਨ ਹੀ ਇਨਸਾਨ ਦੀ ਜਾਨ ਦਾ ਦੁਸ਼ਮਣ ਬਣਿਆ ਫਿਰਦਾ ਹੈ ਤੇ ਨਾਲ ਹੀ ਫਿਰ ਭਲਾ ਕੀ ਹੀ ਰਹਿ ਜਾਂਦਾ ਹੈ। ਦਰਅਸਲ ਰੇਣੂਕਾ ਸਵਾਮੀ ਕਤਲ ਕੇਸ ਵਿੱਚ ਪੋਸਟਮਾਰਟਮ ਰਿਪੋਰਟ 'ਚ ਆਇਆ ਹੈ ਕਿ ਜਿਸ ਵਿੱਚ ਬਹੁਤ ਹੀ ਹੈਰਾਨ ਕਰਨ ਵਾਲੀਆਂ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਵੀ ਆਈਆਂ ਨੇ। ਪੋਸਟਮਾਰਟਮ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ ਕਿ ਦਰਸ਼ਨ ਦੇ ਫੈਨ ਨਾਲ ਸਾਰੀਆਂ ਹੱਦਾਂ ਜਿਹੜੀਆਂ ਨੇ ਉਹ ਪਾਰ ਕਰ ਦਿੱਤੀਆਂ ਨੇ। ਜੀ ਹਾਂ, ਰਿਪੋਰਟ ਵਿੱਚ ਆ ਕਿਹਾ ਗਿਆ ਹੈ ਕਿ ਰੇਣੂਕਾ ਸਵਾਮੀ ਨੂੰ ਪਹਿਲਾਂ ਬੰਨ੍ਹਿਆ ਗਿਆ ਤੇ ਫਿਰ ਡੰਡਿਆਂ ਨਾਲ ਜਿਹੜਾ ਹੈ ਉਹ ਕੁੱਟਿਆ ਗਿਆ। ਇੰਨਾ ਹੀ ਨਹੀਂ, ਉਸ ਨੂੰ ਬਿਜਲੀ ਦੇ ਝਟਕੇ ਵੀ ਜਿਹੜੇ ਨੇ ਉਹ ਦਿੱਤੇ ਗਏ ਤੇ ਨਾਲ ਹੀ ਰਿਪੋਰਟਾਂ ਤੋਂ ਪਤਾ ਲੱਗਿਆ ਹੈ ਕਿ ਗੰਭੀਰ ਸੱਟਾਂ ਤੇ ਸਦਮੇ ਕਾਰਨ ਰੇਣੂਕਾ ਦੀ ਮੌਤ ਜਿਹੜੀ ਹੈ ਉਹ ਹੋਈ ਹੈ। ਇੰਨਾ ਹੀ ਨਹੀਂ, ਰਿਪੋਰਟ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਪੀੜਤਾ ਨੇ ਅੰਡਕੋਸ਼ ਫਟ ਗਏ ਨੇ ਅਤੇ ਉਸਦਾ ਇੱਕ ਕੰਨ ਵੀ ਜਿਹੜਾ ਹੈ ਉਹ ਗਾਇਬ ਹੈ। ਤੇ ਨਾਲ ਹੀ ਦੱਸ ਦਈਏ ਕਿ ਰੇਣੂਕਾ ਦੀ ਲਾਸ਼ ਨੌ ਜੂਨ ਨੂੰ ਬੈਂਗਲੁਰੂ ਦੇ ਇੱਕ ਨਾਲੇ ਵਿੱਚ ਮਿਲੀ ਸੀ ਅਤੇ ਉਸਦਾ ਚਿਹਰਾ ਵੀ ਜਿਹੜਾ ਹੈ ਕੁੱਤਿਆਂ ਨੇ ਅੱਧਾ ਖਾ ਲਿਆ ਸੀ। ਇਸ ਦੇ ਨਾਲ ਹੀ ਇਸ ਮਾਮਲੇ 'ਚ ਕਿਹਾ ਜਾ ਰਿਹਾ ਹੈ ਕਿ ਸੋਸ਼ਲ ਮੀਡੀਆ ਤੇ ਪਵਿੱਤਰਤਾ ਗੌੜਾ ਬਾਰੇ ਅਸ਼ਲੀਲ ਟਿੱਪਣੀ ਕਰਨ ਤੋਂ ਬਾਅਦ ਦੋਵੇਂ ਅਦਾਕਾਰਾਂ ਨੇ ਰੇਣੂਕਾ ਸਵਾਮੀ ਦੇ ਕਤਲ ਦੀ ਸਾਜ਼ਿਸ਼ ਜਿਹੜੀ ਹੈ ਉਹ ਰਚੀ ਸੀ। ਦੱਸ ਦਈਏ, ਪੁਲਿਸ ਰਿਮਾਂਡ ਕਾਪੀ ਅਨੁਸਾਰ ਇਸ ਮਾਮਲੇ ਵਿੱਚ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਦਰਸ਼ਨ ਦੇ ਕਹਿਣ ਤੇ ਅੱਠ ਜੂਨ ਨੂੰ ਰੇਣੂਕਾ ਨੂੰ ਚਿੱਤਰਦੁਰਗਾ ਵਿੱਚ ਅਗਵਾ ਕੀਤਾ ਸੀ।